ਔਰ ਫਿਲਮ ਸਰਦਾਰ ਜੀ 3 ਤੇ ਵਿਵਾਦ ਮਾਮਲੇ ਵਿੱਚ ਜਾਵੇਦ ਅਖਤਰ ਤੇ Imtiaz Ali ਨੇ ਵੀ ਦਿਲਜੀਤ ਦੇ ਹੱਕ ਦੇ ਵਿੱਚ ਨਿੱਤਰ ਕੇ ਆਏ ਨੇ। ਉਹਨਾਂ ਕਿਹਾ ਕਿ ਜਿਸ ਵੇਲੇ ਇਹ ਫਿਲਮ ਬਣੀ ਹੈ, ਉਸ ਵੇਲੇ ਪਹਿਲਗਾਮ ਦੀ ਘਟਨਾ ਨਹੀਂ ਹੋਈ ਸੀ। ਜਾਵੇਦ ਅਖਤਰ ਵੱਲੋਂ ਇੱਥੇ Diljit Dosanjh ਦੇ ਹੱਕ ਵਿੱਚ ਹਾਮੀ ਭਰਦੇ ਹੋਏ ਕਿਹਾ ਗਿਆ, ਫਿਲਮ ਨੂੰ ਬੈਨ ਕਰੋਗੇ ਤਾਂ ਪਾਕਿਸਤਾਨ ਦਾ ਨਹੀਂ, ਹਿੰਦੁਸਤਾਨ ਦਾ ਪੈਸਾ ਡੁੱਬੇਗਾ। ਇੱਕ ਪ੍ਰੋਗਰਾਮ ਦੇ ਵਿੱਚ ਡਾਇਰੈਕਟਰ Imtiaz Ali ਨੇ ਵੀ ਦਿਲਜੀਤ ਦੀ ਤਾਰੀਫ ਕਰਦਿਆਂ ਕਿਹਾ ਕਿ ਦਿਲਜੀਤ ਦਾ ਦਿਲ ਦੇਸ਼ ਭਗਤੀ ਦੇ ਜਜ਼ਬੇ ਨਾਲ ਭਰਿਆ ਹੈ। ਆਪਣੇ ਸਾਰੇ ਸ਼ੋਜ਼ ਵਿੱਚ ਦਿਲਜੀਤ ਹਿੰਦੁਸਤਾਨ ਦਾ ਝੰਡਾ ਲਹਿਰਾਉਂਦਾ ਹੈ। Imtiaz Ali ਨੇ ਇੱਥੇ ਇਹ ਬਿਆਨ ਦਿੱਤਾ। ਦਿਲਜੀਤ ਬਨਾਵਟੀ ਤੌਰ ਤੇ ਕੋਈ ਕੰਮ ਨਹੀਂ ਕਰਦਾ। ਦੱਸ ਦਈਏ ਕਿ Imtiaz Ali ਨੇ Diljit Dosanjh ਦੇ ਨਾਲ ਕੰਮ ਕੀਤਾ ਹੋਇਆ ਹੈ। ਅਜੇ ਵਿਚਕਾਰ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਇੱਥੇ ਬੋਲਦਿਆਂ ਕਿਹਾ ਹੈ, ਵਿਰੋਧ ਕਰਨ ਵਾਲੇ ਜਦੋਂ ਦਿਲਜੀਤ ਦੇ ਅੰਦਰ ਦਾ ਦੇਸ਼ ਪ੍ਰੇਮ ਵੇਖਣਗੇ ਤਾਂ ਸੱਚ ਸਮਝ ਜਾਣਗੇ। ਸੋ ਜਿੱਥੇ ਵਿਰੋਧ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਕਈ ਆਗੂ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਵੀ ਨਿੱਤਰ ਕੇ ਆਏ ਨੇ। ਸੋ ਫਿਲਮ ਸਰਦਾਰ ਜੀ 3 ਦਾ ਵਿਵਾਦ ਦੇ ਮਾਮਲੇ ਦੇ ਵਿੱਚ ਜਿੱਥੇ Diljit Dosanjh ਦਾ ਲਗਾਤਾਰ ਵਿਰੋਧ ਹੋਇਆ, ਕਈਆਂ ਨੇ ਇੱਥੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਖਿਲਾਫ ਜਿਹੜੇ ਨੇ ਬਿਆਨ ਦਿੱਤੇ ਨੇ, ਲੇਕਿਨ ਉੱਥੇ ਹੀ Diljit Dosanjh ਦੇ ਹੱਕ ਦੇ ਵਿੱਚ ਵੀ ਆਗੂ ਨਿੱਤਰ ਕੇ ਆਏ ਨੇ ਤੇ ਹੁਣ ਜਾਵੇਦ ਅਖਤਰ ਅਤੇ Imtiaz Ali ਨੇ ਵੀ Diljit Dosanjh ਦਾ ਸਾਥ ਦਿੱਤਾ। ਸਰਦਾਰ ਜੀ 3 ਵਿਵਾਦ ਮਾਮਲੇ ਵਿੱਚ ਜਾਵੇਦ ਅਖਤਰ ਦਾ ਕਹਿਣਾ ਹੈ ਕਿ ਜਿਸ ਵੇਲੇ ਫਿਲਮ ਬਣੀ, ਉਸ ਵੇਲੇ ਪਹਿਲਗਾਮ ਦੀ ਘਟਨਾ ਨਹੀਂ ਹੋਈ। ਫਿਲਮ ਨੂੰ ਬੈਨ ਕਰੋਗੇ ਤਾਂ ਪਾਕਿਸਤਾਨ ਦਾ ਨਹੀਂ, ਹਿੰਦੁਸਤਾਨ ਦਾ ਪੈਸਾ ਡੁੱਬੇਗਾ, ਇਹ ਜਾਵੇਦ ਅਖਤਰ ਵੱਲੋਂ ਕਿਹਾ ਗਿਆ। ਔਰ ਇਸੇ ਤਰ੍ਹਾਂ ਦੇ ਨਾਲ ਡਾਇਰੈਕਟਰ Imtiaz Ali ਨੇ ਵੀ ਬਿਆਨ ਦਿੱਤਾ। ਉਹਨਾਂ ਕਿਹਾ ਕਿ ਦਿਲਜੀਤ ਦਾ ਦਿਲ ਦੇਸ਼ ਭਗਤੀ ਦੇ ਜਜ਼ਬੇ ਨਾਲ ਭਰਿਆ ਹੋਇਆ ਹੈ। ਆਪਣੇ ਸਾਰੇ ਸ਼ੋਜ਼ ਵਿੱਚ ਦਿਲਜੀਤ ਹਿੰਦੁਸਤਾਨ ਦਾ ਝੰਡਾ ਲਹਿਰਾਉਂਦਾ ਹੈ। ਸੋ ਇੱਥੇ ਤਮਾਮ ਜਿਹੜੇ ਆਗੂ ਨੇ, ਉਹ Diljit Dosanjh ਦੇ ਹੱਕ ਵਿੱਚ ਨਿੱਤਰ ਕੇ ਆਏ ਨੇ।